ਭੱਜ ਗਏ, ਭੱਜ ਗਏ, ਭੱਜ ਗਏ, ਸਿੰਗਲ ਫੜ ਲਾ।
ਬੜਾ ਸੋਹਣਾ ਮੈਚ ਜਿਹੜਾ ਦੋਨੋਂ ਟੀਮਾਂ ਦੇ ਵਿਚਕਾਰ ਜਿਹੜਾ ਖੇਡਿਆ ਜਾ ਰਿਹਾ ਹੈ। ਰਹਿਮਾਨ ਕਲੱਬ ਦੀ ਟੀਮ ਜਿਹੜੀ ਕਿ ਜਿਹੜਾ ਗਾਈਡ ਕਰ ਰਿਹਾ, ਪਰ ਆਹ ਮੁੰਡਾ ਕਿਤੇ ਬੱਬੂ ਆ ਮੇਰੇ ਮਿੱਤਰੋ, Sammy sports hub ਵਾਲਾ ਹੈ। ਅਮਰਗੜ੍ਹ ਦੇ ਵਿੱਚ ਵੱਡੀ ਸ਼ਾਪ ਆ ਮੁੰਡੇ ਦੀ। ਤੇ ਵੱਡਾ ਕਹਿੰਦੇ ਮੇਰੇ ਵੀਰੋ ਭਰਾ ਸਾਡੀ ਜ਼ਿੰਦਗੀ ਦਾ ਮਾਣ ਹੈ। ਆਜ਼ਾਦ ਕਲੱਬ ਅਮਰਗੜ੍ਹ, ਉਹ ਟੀਮ। ਆਓ ਸਾਹਮਣੇ ਕਿਤੇ ਸੋਹਣਾ ਸ਼ਾਟ ਆ, ਮੁੰਡਾ ਕਿਤੇ।